ਸਤਿ ਸ੍ਰੀ ਅਕਾਲ ਦੋਸਤੋ, ਚੈਨਲ ਤੇ ਤੁਹਾਡਾ ਸਵਾਗਤ, ਮੈਂ HS Dimple. ਦੋਸਤੋ, ਅੱਜ ਜਿਸ ਵਿਸ਼ੇ ਤੇ ਗੱਲ ਕਰਨੀ ਹੈ, ਉਹ ਬੜਾ ਹੀ ਰੌਚਕ ਤੇ ਗੰਭੀਰ ਤੇ ਬੜਾ ਅਹਿਮ ਮਸਲਾ ਹੈ। ਅਕਸਰ ਅਸੀਂ ਗੱਲ ਕਰਦੇ ਹਾਂ ਕਿ ਕੀ ਧਰਮ, ਵਿਗਿਆਨ ਅਤੇ ਦਰਸ਼ਨ ਸ਼ਾਸਤਰ ਦੇ ਵਿੱਚ ਆਪਸ ਵਿੱਚ ਕੋਈ ਤਣਾਅ ਹੈ ਜਾਂ ਤਿੰਨੇ ਇੱਕੋ ਹੀ ਗੱਲਾਂ ਹਨ। ਅੱਜ ਇਸ ਵਿਸ਼ੇ ਨੂੰ ਸਮਝਣ ਦਾ, ਇਸ ਦੀਆਂ ਜੋ ਸੂਖਮ ਤਹਿਆਂ ਹਨ, ਉਹਨਾਂ ਨੂੰ ਫਰੋਲਣ ਦਾ ਯਤਨ ਕਰਦੇ ਹਾਂ। ਦੋਸਤੋ, ਅਸਲ ਵਿੱਚ ਜਿਹੜੀ ਫਿਲਾਸਫੀ ਹੈ, ਜਿਹੜੀ ਚਿੰਤਨ ਹੈ ਤੇ ਦੂਸਰੇ ਪਾਸੇ ਧਰਮ ਹੈ, ਇਸ ਮਸਲੇ ਨੂੰ ਫਿਲਾਸਫੀ ਦੇ ਵਿੱਚ ਜਦੋਂ ਅਸੀਂ ਸਟੱਡੀ ਕਰਦੇ ਹਾਂ ਤਾਂ ਉਸ ਦੇ ਵਿੱਚ ਅਸੀਂ ਇੱਕ ਸਪਾਈਡਰ ਐਂਡ ਬੀ ਥਿਊਰੀ ਦੀ ਗੱਲ ਕਰਦੇ ਹਾਂ। ਸਪਾਈਡਰ ਜਿਹੜੀ ਹੈ, ਉਹ ਮੱਕੜੀ ਨੂੰ ਆਖਿਆ ਜਾਂਦਾ ਹੈ ਤੇ ਮੱਕੜੀ ਕੀ ਕਰਦੀ ਹੈ? ਇੱਕ ਜਾਲ ਬਣਾਉਂਦੀ ਹੈ। ਜਿਸ ਕਮਰੇ ਦੇ ਵਿੱਚ, ਜਿਸ ਰੁੱਖ ਦੇ ਉੱਤੇ ਜਾਂ ਜਿਸ ਸਥਾਨ ਤੇ ਉਹ ਬੈਠਦੀ ਹੈ, ਤਾਂ ਉੱਥੇ ਉਹ ਉੱਥੋਂ ਹੀ, ਕਿਉਂਕਿ ਜਿਹੜੀ ਮੱਕੜੀ ਆ ਉਹ ਤੁਰ ਫਿਰ ਹੀ ਸਕਦੀ ਆ, ਉਹ ਉੱਡ ਨਹੀਂ ਸਕਦੀ। ਇਸ ਕਰਕੇ ਉਹ ਤੁਰ ਫਿਰ ਕੇ ਆਸੇ-ਪਾਸੇ ਕੰਧਾਂ ਤੋਂ ਜਾਂ ਦਰਖਤ ਦੇ ਉੱਤੇ ਆ ਤਾਂ ਉਸ ਦਰਖਤ ਤੋਂ ਹੀ ਜਿੱਥੋਂ ਜਿੱਥੋਂ ਵੀ ਜੋ ਮਸਾਲਾ ਉਸ ਨੂੰ ਆਪਣਾ ਜਾਲਾ ਬਣਾਉਣ ਦੇ ਲਈ ਮਿਲਦਾ ਏ, ਤਾਂ ਉਸ ਦੀ ਵਰਤੋਂ ਕਰਕੇ ਆਪਣਾ ਜਾਲ ਬਣਾਉਂਦੀ ਹੈ ਅਤੇ ਉਸ ਦੇ ਵਿੱਚ ਰਹਿੰਦੀ ਹੈ। ਉਸੇ ਤਰੀਕੇ ਨਾਲ ਚਿੰਤਕ ਜਾਂ ਵਿਚਾਰਕ ਜਾਂ ਦਾਰਸ਼ਨਿਕ ਜਾਂ ਥਿੰਕਰ ਜਾਂ ਜਿਸ ਨੂੰ ਅਸੀਂ ਫਿਲਾਸਫਰ ਕਹਿੰਦੇ ਹਾਂ, ਤਾਂ ਫਿਲਾਸਫਰ ਕੀ ਕਰਦਾ ਏ? ਉਹ ਜਿੱਥੇ ਬੈਠਾ ਏ, ਜਿੰਨਾ ਉਸਨੇ ਹੁਣ ਤੱਕ ਪੜ੍ਹਿਆ ਏ, ਜਿੰਨਾ ਸਮਝਿਆ ਏ, ਜਿੰਨੇ ਵੀ ਉਸਦੇ ਕੋਲੇ ਰਿਸੋਰਸਜ਼ ਹਨ, ਉਹਨਾਂ ਦੀ ਮਦਦ ਦੇ ਨਾਲ, ਇਕੱਲਾ ਉਹਨਾਂ ਦੀ ਮਦਦ ਦੇ ਨਾਲ ਉਹਨਾਂ ਨੂੰ ਪੜ੍ਹ ਕੇ ਆਪਣੇ ਅਧਿਐਨ, ਆਪਣੇ ਅਨੁਭਵ, ਆਪਣੀਆਂ ਕਿਤਾਬਾਂ, ਆਪਣੇ ਆਲੇ ਦੁਆਲੇ ਦੇ ਆਧਾਰ ਦੇ ਉੱਤੇ ਆਪਣਾ ਇੱਕ ਫਿਲਾਸਫੀ, ਆਪਣਾ ਇੱਕ ਫਲਸਫਾ, ਆਪਣਾ ਇੱਕ ਚਿੰਤਨ, ਆਪਣਾ ਇੱਕ ਦਰਸ਼ਨ ਸ਼ਾਸਤਰ ਜਿਹੜਾ ਖੜ੍ਹਾ ਕਰਦਾ ਏ। ਜਿਵੇਂ ਬੁੱਧ ਦੀ ਆਪਣੀ ਫਿਲਾਸਫੀ ਹੈ, ਹੋਂਦਵਾਦ ਦੀ ਜਿਹੜੀ ਸਾਰਤਰੇ ਦੀ, ਕਿਰਕਗਾਰਡ ਦੀ ਹੈ, ਐਲਬਰਟ ਕਾਮੂ ਦੀ ਹੈ, ਉਹ ਆਪਦੀ ਫਿਲਾਸਫੀ ਹੈ ਜਿਸ ਦੇ ਵਿੱਚ ਅਬਸਰਡਿਜ਼ਮ ਵੀ ਹੈ, ਜਿਸ ਦੇ ਵਿੱਚ ਹੋਂਦਵਾਦ ਵੀ ਹੈ, ਊਲ ਜਲੂਲਵਾਦ ਵੀ ਹੈ। ਉਸੇ ਤਰੀਕੇ ਨਾਲ ਨੀਤਸ਼ੇ ਜਿਹੜਾ ਹੈ, ਜਿਸ ਦਾ ਅਸਲ ਨਾਮ ਨੀਚੇ ਸੀ, ਉਸ ਦਾ ਪਰ ਜਿਹੜਾ ਕਰੈਕਟ, ਜਿਹੜਾ ਸ਼ੁੱਧ ਉਚਾਰਨ ਹੈ, ਉਹ ਨੀਚੇ ਹੈ, ਪਰ ਪੰਜਾਬੀ ਦੇ ਵਿੱਚ ਨੀਤਸ਼ੇ ਵੀ ਆਖਿਆ ਜਾਂਦਾ ਉਸ ਨੂੰ, ਕਿਉਂਕਿ ਟੀ ਉਸ ਦੇ ਨਾਮ ਵਿੱਚ ਆਉਂਦੀ ਹੈ। ਤਾਂ ਨੀਚੇ ਹੈ ਜਿਹੜਾ ਜਾਂ ਨੀਤਸ਼ੇ ਹੈ, ਉਸ ਦਾ ਆਪਦਾ ਇੱਕ ਜਿਹੜਾ ਦਰਸ਼ਨ ਸ਼ਾਸਤਰ ਹੈ, ਆਪਦਾ ਇੱਕ ਚਿੰਤਨ ਹੈ। ਹਰੇਕ ਚਿੰਤਕ, ਹਰੇਕ ਫਿਲਾਸਫਰ, ਹਰੇਕ ਦਾਰਸ਼ਨਿਕ ਦੀ ਆਪਦੀ ਫਿਲਾਸਫੀ ਹੁੰਦੀ ਹੈ। ਉਹ ਮੱਕੜੀ ਦੇ ਵਾਂਗ ਕੰਮ ਕਰਦਾ ਹੈ। ਦੂਸਰੇ ਪਾਸੇ ਵਿਗਿਆਨ ਹੈ। ਵਿਗਿਆਨੀ ਜਿਹੜੇ ਨੇ, ਉਹ ਕਿਵੇਂ ਕੰਮ ਕਰਦੇ ਆ? ਉਹ ਇੱਕ ਮਧੂਮੱਖੀ ਵਾਂਗ, ਜਿਵੇਂ ਆਪਾਂ ਸਪਾਈਡਰ ਐਂਡ ਬੀ ਥਿਊਰੀ ਦੀ ਗੱਲ ਕੀਤੀ ਹੈ, ਬੀ ਜਿਹੜੀ ਮਧੂਮੱਖੀ ਹੈ, ਮਧੂਮੱਖੀ ਵਾਂਗ ਕੌਣ ਕੰਮ ਕਰਦਾ ਹੈ? ਵਿਗਿਆਨਕ, ਸਾਇੰਸਦਾਨ। ਉਹ ਕੀ ਕਰਦਾ ਕਿ ਹੁਣ ਤੱਕ ਜੋ ਖੋਜ ਹੋਈ ਹੈ ਦੁਨੀਆ ਦੇ ਕਿਸੇ ਵੀ ਦੇਸ਼ ਵਿੱਚ, ਕਿਸੇ ਵੀ ਖਿੱਤੇ ਦੇ ਵਿੱਚ, ਉਸ ਤੋਂ ਅਗਾਂਹ ਜਿਹੜਾ ਹੈ ਉਹ ਆਪਦਾ ਯੋਗਦਾਨ ਦਿੰਦਾ ਏ। ਜਿਹੜਾ ਹੋਂਦਵਾਦ ਹੈ ਜਾਂ ਕੋਈ ਵੀ ਵਾਦ ਹੈ, ਵਿਚਾਰਵਾਦ ਹੈ, ਆਦਰਸ਼ਵਾਦ ਹੈ, ਸੁਧਾਰਵਾਦ ਹੈ, ਹਨਾ, ਤਾਂ ਕੋਈ ਵੀ ਜਿਹੜਾ ਚਿੰਤਨ ਹੈ, ਤਾਂ ਉਸ ਦੇ ਵਿੱਚ ਹਰੇਕ ਵਿਅਕਤੀ ਦਾ ਤੇ ਜਾਂ ਕੁਝ ਵਿਅਕਤੀਆਂ ਦੀ ਜਿਹੜੀ ਹੈ ਉਹ ਭੂਮਿਕਾ ਹੁੰਦੀ ਹੈ। ਵਿਗਿਆਨ ਦੇ ਵਿੱਚ ਦੁਨੀਆ ਦੇ ਵਿੱਚ ਹੁਣ ਤੱਕ ਜੋ ਹੋਇਆ ਹੈ, ਉਸ ਤੋਂ ਅਗਾਂਹ ਇੱਕ ਲੌਜੀਕਲ, ਇੱਕ ਤਰਕਮਈ ਢੰਗ ਦੇ ਨਾਲ ਉਸ ਤੋਂ ਅਗਾਂਹ, ਅਤੇ ਵਿਗਿਆਨ ਦੇ ਵਿੱਚ ਕੀ ਹੈ, ਪ੍ਰਯੋਗ ਹੁੰਦੇ ਨੇ। ਤਾਂ ਤਰਕ ਤੇ ਪ੍ਰਯੋਗ, ਦੋ ਤੇ ਦੋ ਵਿਗਿਆਨ ਵਿੱਚ ਹਮੇਸ਼ਾ ਚਾਰ ਹੁੰਦੇ ਨੇ, ਕਦੇ ਵੀ ਤਿੰਨ ਜਾਂ ਪੰਜ ਨਹੀਂ ਹੁੰਦੇ। ਪਰ ਜ਼ਿੰਦਗੀ ਵਿੱਚ ਇਹ ਤਿੰਨ ਜਾਂ ਪੰਜ ਹੋ ਸਕਦੇ ਨੇ। ਪਰ ਆਪਾਂ ਵਿਗਿਆਨ ਦੀ ਗੱਲ ਕਰਦੇ ਹਾਂ, ਵਿਗਿਆਨ ਜਿਹੜਾ ਹੈ ਉਹ ਲੌਜਿਕ ਦੇ ਉੱਤੇ ਖੜਾ ਹੈ। ਰੇਨੇ ਡਿਕਾਰਟੇ ਸੀ ਜਿਸ ਬੰਦੇ ਨੇ ਜਿਹੜਾ ਹੈ ਸਭ ਤੋਂ ਪਹਿਲਾਂ ਕਿਹਾ ਸੀ ਕਿ ਗਣਿਤ ਜਿਹੜਾ ਹੈ ਉਹ ਟੋਟਲੀ ਪੂਰੀ ਤਰ੍ਹਾਂ ਜਿਹੜਾ ਹੈ ਉਹ ਤਰਕ ਦੇ ਉੱਤੇ ਆਧਾਰਿਤ ਹੈ, ਤੇ ਉਸਨੇ ਤਰਕ ਦੇ ਰਾਹੀਂ ਹੀ ਜ਼ਿੰਦਗੀ ਨੂੰ ਸਮਝਣ ਦਾ ਯਤਨ ਕੀਤਾ ਜਦੋਂ, ਤਾਂ ਉਸਨੇ ਆਪਣਾ ਇੱਕ ਦਰਸ਼ਨ ਫਿਲਾਸਫਾ ਜਿਹੜਾ ਸੀ ਖੜਾ ਕੀਤਾ। ਪਰ ਵਿਗਿਆਨ ਦੇ ਖੇਤਰ ਦੇ ਵਿੱਚ ਜਾਂ ਗਣਿਤ ਦੇ ਖੇਤਰ ਦੇ ਵਿੱਚ ਜਿਹੜਾ ਹੈ ਉਸ ਦਾ ਯੋਗਦਾਨ ਉਹੀ ਹੈ ਜਿਹੜਾ ਹੋਰ ਵਿਗਿਆਨੀਆਂ ਦਾ ਹੈ, ਹੋਰ ਗਣਿਤ ਸ਼ਾਸਤਰੀਆਂ ਦਾ ਹੈ। ਤਾਂ ਵਿਗਿਆਨ ਦੇ ਵਿੱਚ ਮਿਸਾਲ ਦੇ ਤੌਰ ਦੇ ਉੱਤੇ ਆਪਾਂ ਇੱਕ ਉਦਾਹਰਨ ਲੈਂਦੇ ਹਾਂ। ਜੇਕਰ ਕੋਈ ਵਿਅਕਤੀ ਜਿਹੜਾ ਹੈ ਉਹ ਪਰਮਾਣੂ ਦੀ ਖੋਜ ਕਰਦਾ ਹੈ, ਜਿਵੇਂ ਡਾਲਟਨ ਨੇ ਜਿਹੜਾ ਹੈ ਉਹ ਵਿਗਿਆਨ ਦੇ ਵਿੱਚ ਪਰਮਾਣੂ ਲੱਭਿਆ ਸੀ ਕਿ ਪਰਮਾਣੂ ਉਹ ਚੀਜ਼ ਹੈ ਜਿਸ ਨੂੰ ਅਗਾਂਹ ਤੋੜਿਆ ਨਹੀਂ ਜਾ ਸਕਦਾ। ਤਾਂ ਉਸ ਦੇ ਲਈ ਲਾਤੀਨੀ ਭਾਸ਼ਾ ਦਾ ਸ਼ਬਦ ਹੈ ਏਟਮ। ਟਮ ਦਾ ਮਤਲਬ ਹੁੰਦਾ ਹੈ ਕੱਟਣਯੋਗ, ਅ ਮੂਹਰੇ ਲਗਾ ਦਿੱਤਾ, ਮਤਲਬ ਨਾਂਹਵਾਚੀ ਲਗਾ ਦਿੱਤਾ, ਅਟਮ, ਜਿਹੜੀ ਚੀਜ਼ ਨਾ ਕੱਟੀ ਜਾ ਸਕੇ। ਪਰ ਉਸ ਤੋਂ ਬਾਅਦ ਦੇ ਵਿੱਚ ਕੀ ਹੁੰਦਾ ਹੈ, ਡਾਲਟਨ ਦੇ ਜਿਹੜੇ ਸਿਧਾਂਤ ਦਿੱਤੇ ਨੇ, ਉਸ ਤੋਂ ਬਾਅਦ ਦੇ ਵਿੱਚ ਹੋਰ ਵਿਗਿਆਨੀ ਜਿਹੜੇ ਰੁਦਰਫੋਰਡ ਹੈ, ਜਿਸ ਦੇ ਵਿੱਚ ਬੋਹਰ ਹੈ, ਉਹਨਾਂ ਨੇ ਇਸੇ ਸਿਧਾਂਤ ਨੂੰ ਚੁਣੌਤੀ ਦਿੱਤੀ, ਉਹਨਾਂ ਨੇ ਪਰਮਾਣੂ ਨੂੰ ਤੋੜ ਦਿੱਤਾ। ਤਾਂ ਜਿਹੜਾ ਵਿਗਿਆਨੀ ਆ ਉਹ ਆਪਣਾ ਕੰਮ ਕਿਵੇਂ ਕਰਦਾ ਹੈ? ਉਹ ਲਿਖਦਾ ਹੈ ਕਿ ਜੋ ਕੁਝ ਵੀ ਮੈਂ ਹੁਣ ਤੱਕ ਕਿਹਾ ਹੈ ਉਹ ਉਦੋਂ ਤੱਕ ਸਹੀ ਹੈ ਜਦੋਂ ਤੱਕ ਪ੍ਰੂਵਨ, ਅੰਟਿਲ ਪ੍ਰੂਵਨ ਅਦਰਵਾਈਜ਼, ਜਦੋਂ ਤੱਕ ਕੋਈ ਹੋਰ ਵਿਅਕਤੀ ਇਸ ਨੂੰ, ਹੋਰ ਵਿਗਿਆਨੀ ਇਸ ਨੂੰ ਗਲਤ ਸਾਬਤ ਨਹੀਂ ਕਰ ਦਿੰਦਾ। ਇਸ ਤਰੀਕੇ ਨਾਲ ਵਿਗਿਆਨ ਦੇ ਵਿੱਚ ਕੋਈ ਵੀ ਵਿਅਕਤੀ ਜਿਹੜਾ ਹੈ, ਕੋਈ ਵੀ ਸਾਇੰਸਦਾਨ, ਕੋਈ ਵੀ ਵਿਗਿਆਨੀ ਕੋਈ ਵੀ ਗੱਲ ਆਪਣੇ ਨਿੱਜੀ ਪੱਧਰ ਦੇ ਉੱਤੇ ਨਹੀਂ ਲੈਂਦਾ ਜਾਂ ਵੀ ਮੇਰੀ ਈਗੋ ਜਿਹੜੀ ਆ ਉਹ ਹਰਟ ਹੋਈ ਆ, ਤੇ ਨਾ ਹੀ ਵਿਗਿਆਨੀ ਤੇ ਨਾ ਹੀ ਵਿਗਿਆਨੀਆਂ ਨੂੰ ਮੰਨਣ ਵਾਲੇ ਜਿਹੜੇ ਹਨ, ਉਹਨਾਂ ਦੇ ਵਿਦਿਆਰਥੀ, ਖੋਜਾਰਥੀ ਹਨ। ਤਾਂ ਖੈਰ, ਆਪਾਂ ਡਾਲਟਨ ਦੀ ਗੱਲ ਕਰਦੇ ਸੀ। ਤਾਂ ਡਾਲਟਨ ਜਦੋਂ ਦੱਸਦਾ ਹੈ ਕਿ ਪਰਮਾਣੂ ਹੈ ਇਹ ਤੇ ਪਰਮਾਣੂ ਨੂੰ ਅਗਾਂਹ ਨਹੀਂ ਤੋੜਿਆ ਜਾ ਸਕਦਾ, ਤਾਂ ਬੋਹਰ ਹੋਰਾਂ ਨੇ, ਰੂਦਰਫੋਰਡ ਹੋਰਾਂ ਨੇ ਜਦੋਂ ਉਸ ਨੂੰ ਤੋੜ ਦਿੱਤਾ ਤਾਂ ਉਸਦੇ ਤਿੰਨ ਟੁਕੜੇ ਕੀਤੇ।
ਜਿਹੜੇ ਪਰਮਾਣੂ ਦੇ ਤਿੰਨ ਟੁਕੜੇ ਹੋਏ, ਇਲੈਕਟ੍ਰੋਨ, ਪ੍ਰੋਟਾਨ ਤੇ ਨਿਊਟਰਾਨ, ਤਾਂ ਐਟਮ ਦਾ ਨਾਮ ਵੀ ਇਹ ਹੈ ਅਤੇ ਨਾ ਹੀ ਡਾਲਟਨ ਨੂੰ ਮੰਨਣ ਵਾਲੇ ਜਿਹੜੇ ਬੰਦੇ ਨੇ, ਉਹਨਾਂ ਨੇ ਇਹ ਨਹੀਂ ਕਿਹਾ ਕਿ ਜੋ ਸਾਡੇ ਬਾਬਾ ਡਾਲਟਨ ਨੇ ਜਿਹੜੀਆਂ ਗੱਲਾਂ ਕਹੀਆਂ ਸਨ, ਤੁਸੀਂ ਉਹਨਾਂ ਨੂੰ ਗਲਤ ਸਾਬਤ ਕਰਦੇ ਹੋ। ਉਹਨਾਂ ਦੇ ਨਾਲ ਲੜੇ ਨਹੀਂ, ਉਹਨਾਂ ਨਾਲ ਝਗੜੇ ਨਹੀਂ, ਉਹਨਾਂ ਵਿਚਕਾਰ ਕੋਈ ਤਣਾਅ ਪੈਦਾ ਨਹੀਂ ਹੋਇਆ। ਤੁਸੀਂ ਦੇਖੋ ਉਸ ਤੋਂ ਬਾਅਦ ਕੀ ਹੋਇਆ। ਬੋਹਰ ਹੋਣਾਂ ਨੇ, ਬਾਬਾ ਬੋਹਰ ਨੇ ਜਦੋਂ ਇਸ ਦੇ ਟੁਕੜੇ ਤਿੰਨ ਕਰ ਦਿੱਤੇ, ਤਾਂ ਉਸ ਤੋਂ ਬਾਅਦ ਦੇ ਵਿੱਚ ਮੈਕਸਵੈਲ ਹੋਰਾਂ ਨੇ ਜਦੋਂ ਕੁਆਂਟਮ ਥਿਊਰੀ ਲਿਆਉਂਦੇ ਨੇ, ਉਹ ਪ੍ਰੋਟਾਨ ਦੇ ਵੀ ਅਗਾਂਹ ਹਿੱਸੇ ਕਰਦੇ ਨੇ, ਉਹ ਇਲੈਕਟ੍ਰੋਨ ਦੇ ਵੀ ਅਗਾਂਹ ਹਿੱਸੇ ਕਰਦੇ ਨੇ, ਉਹ ਨਿਊਕਲੀਅਸ ਨਿਊਟਰਨ ਦੇ ਵੀ ਅਗਾਂਹ ਹਿੱਸੇ ਕਰਦੇ ਨੇ, ਨਿਊਕਲੀਅਸ ਨੂੰ ਵੀ ਚੈਡਵਿਕ ਜਿਹੜਾ ਹੈ ਉਹ ਤੋੜ ਦਿੰਦਾ ਏ। ਤਾਂ ਇੰਜ ਜਦੋਂ ਜਿਹੜਾ ਐਟਮ ਹੈ ਉਸਦੇ ਅਗਾਂਹ ਟੁਕੜੇ ਹੋਏ ਅਤੇ ਉਸ ਤੋਂ ਬਾਅਦ ਜਿਹੜੇ ਅਗਾਂਹ ਟੁਕੜੇ ਹੋਏ ਉਹਨਾਂ ਦੇ ਹੋਰ ਅਗਾਂਹ ਜਦੋਂ ਟੁਕੜੇ ਹੁੰਦੇ ਆ, ਤੇ ਉਦੋਂ ਵੀ ਉਹਨਾਂ ਲੋਕਾਂ ਨੇ ਇਹ ਨਹੀਂ ਕਿਹਾ, ਬਾਬਾ ਬੋਹਰ ਨੂੰ ਮੰਨਣ ਵਾਲਿਆਂ ਨੇ ਇਹ ਨਹੀਂ ਕਿਹਾ ਕਿ ਸਾਡੇ ਬਾਬਾ ਬੋਹਰ ਨੇ ਇੰਜ ਕਿਹਾ ਸੀ। ਕੋਈ ਲੜਾਈ, ਕੋਈ ਤਣਾਅ ਨਹੀਂ। ਤਾਂ ਹੁਣ ਫੇਰ ਉਸ ਤੋਂ ਅਗਾਂਹ ਵੀ ਖੋਜਾਂ ਜਿਹੜੀਆਂ ਨੇ ਉਹ ਹੁੰਦੀਆਂ ਰਹੀਆਂ ਨੇ, ਹੋ ਰਹੀਆਂ ਨੇ ਅਤੇ ਕੱਲ੍ਹ ਨੂੰ ਕੁਝ ਹੋਰ ਵੀ ਹੋ ਸਕਦਾ ਏ ਤੇ ਕੁਝ ਗਲਤ ਤੇ ਕੁਝ ਸਹੀ ਵੀ ਸਾਬਤ ਕੀਤਾ ਜਾ ਸਕਦਾ ਏ, ਪਰ ਵਿਗਿਆਨ ਦੇ ਵਿੱਚ ਕਦੇ ਵੀ ਅਜਿਹਾ ਲੜਾਈ, ਝਗੜਾ, ਤਣਾਅ ਵਾਲਾ ਮਸਲਾ ਜਿਹੜਾ ਹੈ ਨਹੀਂ ਪੈਦਾ ਹੁੰਦਾ। ਤਾਂ ਇਹ ਤਾਂ ਹੈ ਕਿਵੇਂ ਦਰਸ਼ਨ ਸ਼ਾਸਤਰ ਦੇ ਵਿੱਚ ਅਤੇ ਵਿਗਿਆਨ ਦੇ ਵਿੱਚ ਫਰਕ ਕੀ ਹੈ, ਸਮਾਨਤਾਵਾਂ ਕੀ ਹਨ, ਅਸਮਾਨਤਾਵਾਂ ਕੀ ਹਨ। ਪਰ ਸਵਾਲ ਫੇਰ ਜਿਹੜਾ ਸਭ ਤੋਂ ਸੰਵੇਦਨਸ਼ੀਲ ਮੁੱਦਾ ਹੈ, ਉਹ ਧਰਮ ਦਾ ਮੁੱਦਾ ਹੈ, ਵਿਸ਼ਵਾਸ ਦਾ ਮੁੱਦਾ ਹੈ, ਅਕੀਦੇ ਦਾ ਮੁੱਦਾ ਹੈ। ਜਦੋਂ ਬਲੀਫ ਸਿਸਟਮ ਖੜਾ ਹੁੰਦਾ ਏ, ਤਾਂ ਨਾਲ ਦੀ ਨਾਲ ਹੀ ਇੱਕ ਬਲਾਈਂਡ ਫੇਥ ਵੀ ਖੜਾ ਹੋ ਜਾਂਦਾ ਏ। ਤਾਂ ਜਦੋਂ ਅਸੀਂ ਕਿਸੇ ਚੀਜ਼ ਤੇ ਵਿਸ਼ਵਾਸ ਕਰਦੇ ਹਾਂ, ਜਦੋਂ ਸ਼ੁਰੂ ਸ਼ੁਰੂ ਦੇ ਵਿੱਚ ਜਦੋਂ ਮਾਨਵਤਾ ਜਿਹੜੀ ਹੈ ਜਾਂ ਸਮਾਜ ਜਿਹੜਾ ਹੈ ਉਹ ਵੱਧਦਾ ਫੁੱਲਦਾ ਏ, ਤਾਂ ਉਦੋਂ ਜਿਹੜੀਆਂ ਚੀਜ਼ਾਂ ਤੋਂ ਡਰ ਲੱਗਦਾ ਹੈ ਬੰਦੇ ਨੂੰ, ਸੂਰਜ ਤੋਂ ਡਰ ਲੱਗਿਆ ਤਾਂ ਸੂਰਜ ਤੋਂ ਉਹ ਸੂਰਜ ਦੀ ਪੂਜਾ ਕਰਨ ਲੱਗਿਆ। ਚੰਦਰਮਾ ਤੋਂ ਡਰ ਲੱਗਿਆ ਜਾਂ ਚੰਦਰਮਾ ਤੋਂ ਉਸ ਨੂੰ ਲੱਗਿਆ ਕਿ ਚੰਦਰਮਾ ਰੌਸ਼ਨੀ ਦਿੰਦਾ ਹੈ ਜਾਂ ਚੰਦਰਮਾ ਸਾਨੂੰ ਠੰਡਕ ਦਿੰਦਾ ਹੈ, ਜਾਂ ਕੁਝ ਚੀਜ਼ਾਂ ਜਿਹੜੀਆਂ ਜਿਵੇਂ ਉਹਨਾਂ ਨੂੰ ਵੀ ਲੱਗੀਆਂ, ਜੋ ਧਾਰਨਾਵਾਂ ਸਨ, ਚੰਦ, ਉਹਨਾਂ ਨੂੰ ਉਸ ਦੀ ਪੂਜਾ ਕਰਨ ਲੱਗ ਗਏ, ਉਸ ਨੂੰ ਜਿਹੜਾ ਹੈ ਚੰਦਾ ਮਾਮਾ ਆਖਿਆ ਜਾਣ ਲੱਗਾ। ਰੁੱਖਾਂ ਤੋਂ ਕੁਝ ਤੋਂ ਉਹਨਾਂ ਨੂੰ ਡਰ ਲੱਗਿਆ ਕਿ ਉਸ ਦੇ ਹੇਠਾਂ ਜੀਵ ਜੰਤੂ ਹੋ ਸਕਦੇ ਹਨ, ਉਹਨਾਂ ਦੀ ਪੂਜਾ ਕਰਨ ਲੱਗ ਗਏ, ਜਾਂ ਇਸ ਕਰਕੇ ਕਿ ਇਹ ਸਾਨੂੰ ਛਾਂ ਦਿੰਦੇ ਨੇ, ਇਹਨਾਂ ਤੋਂ ਸਾਨੂੰ ਪੱਤੇ ਮਿਲਦੇ ਨੇ, ਫਲ ਮਿਲਦੇ ਨੇ, ਫਰੂਟ ਮਿਲਦੇ ਨੇ। ਤਾਂ ਐਂ ਜਿਹੜਾ ਸੀ ਉਹ ਮਾਹੌਲ ਜਿਹੜਾ ਸੀ ਇਹੋ ਜਿਹਾ ਬਣਨ ਲੱਗਾ। ਪਰ ਜਦੋਂ ਅਸੀਂ ਸੂਰਜ ਦੀ, ਅਸੀਂ ਚੰਦਰਮਾ ਦੀ, ਅਸੀਂ ਰੁੱਖਾਂ ਦੀ, ਅਸੀਂ ਜੀਵਾਂ ਦੀ, ਅਸੀਂ ਬਘਿਆੜਾਂ ਦੀ, ਅਸੀਂ ਸ਼ੇਰਾਂ ਦੀ, ਅਸੀਂ ਮਨੁੱਖਾਂ ਦੀ ਵੀ ਪੂਜਾ ਕਰਨ ਲੱਗੇ, ਜਦੋਂ ਅਸੀਂ ਉਹਨਾਂ ਵਿੱਚ ਵਿਸ਼ਵਾਸ ਕਰਨ ਲੱਗੇ, ਉਹ ਵਿਸ਼ਵਾਸ ਅੰਧ ਵਿਸ਼ਵਾਸ ਦੀ ਹੱਦ ਤੱਕ ਵਧਣ ਲੱਗਿਆ ਜਦੋਂ, ਤਾਂ ਉਹਦੇ ਨਾਲ ਕੀ ਹੋਇਆ ਕਿ ਕੁਝ ਲੋਕਾਂ ਦਾ ਵਿਸ਼ਵਾਸ ਜਿਹੜਾ ਸੀ ਉਹ ਇੰਨਾ ਪੱਕਾ ਹੋ ਗਿਆ ਤੇ ਕਿ ਉਹ ਉਹਨਾਂ ਦੀ ਸਰੀਰਕ, ਉਹਨਾਂ ਦੀ ਭਾਵਨਾਤਮਕ, ਉਹਨਾਂ ਦੀ ਮਾਨਸਿਕ, ਸਮਾਜਿਕ ਲੋੜ ਬਣ ਗਿਆ।
ਬਲੀਫ ਤੇ ਜਿਹੜਾ ਬਲਾਈਂਡ ਫੇਥ ਹੈ, ਫੇਥ ਤੇ ਬਲਾਈਂਡ ਫੇਥ, ਉਹਦੇ ਵਿੱਚ ਹਲਕੀ ਜਿਹੀ ਇੱਕ ਜਿਹੜੀ ਹੈ ਉਹ ਰੇਖਾ ਹੁੰਦੀ ਹੈ, ਇੱਕ ਹਲਕਾ ਜਿਹਾ ਫਰਕ ਹੁੰਦਾ ਹੈ। ਉਹ ਫਰਕ ਨੂੰ ਮੈਂ ਤੁਹਾਨੂੰ ਦੱਸਦਾ ਵਾਂ ਕਿਵੇਂ ਆਪਾਂ ਇਸ ਨੂੰ ਸਿੱਧ ਕਰ ਸਕਦੇ ਹਾਂ। ਮਿਸਾਲ ਦੇ ਤੌਰ ਦੇ ਉੱਤੇ ਆਪਾਂ ਗੱਲ ਕਰਦੇ ਹਾਂ ਵੀ ਆਪਣਾ ਫੇਥ ਕਦੋਂ ਆ। ਫੇਥ ਅਸੀਂ ਜਿਹੜਾ ਹੈ ਉਹ ਮੰਨ ਲੈਂਦੇ ਹਾਂ ਵੀ ਕੋਈ ਵੀ ਚੀਜ਼, ਕੋਈ ਵਿਅਕਤੀ ਮੰਨ ਲਵੋ ਕਿ ਮੈਨੂੰ 4-5 ਦਿਨ ਪਹਿਲਾਂ ਇੱਕ ਵਿਅਕਤੀ ਨੇ ਆਖਿਆ, ਕਹਿੰਦਾ ਵੀ ਮੈਂ ਆਹ ਜਿਹੜਾ ਹੈ ਉਂਗਲੀ ਵਿੱਚ ਛੱਲਾ ਪਾਇਆ ਹੋਇਆ ਹੈ ਅਤੇ ਇਸ ਦੇ ਕਰਕੇ ਜਿਹੜਾ ਹੈ ਉਹ ਮੈਨੂੰ ਨਾ ਪਹਿਲਾਂ ਸਿਰ ਹਲਕਾ ਹਲਕਾ ਦਰਦ ਕਰਨ ਲੱਗਦਾ ਸੀ, ਪਰ ਹੁਣ ਉਹ ਸਿਰ ਦਰਦ ਹਟ ਗਿਆ ਹੈ। ਤੇ ਕਹਿੰਦਾ ਵੀ ਇਹ ਛੱਲੇ ਕਰਕੇ ਹੋਇਆ ਹੈ। ਮੈਂ ਉਸ ਦੇ ਵੱਲ ਵੇਖਿਆ, ਮੈਂ ਕਿਹਾ ਹੋ ਸਕਦਾ ਇਹ ਛੱਲੇ ਵੱਲ ਹੋਇਆ। ਮੈਂ ਕਿਹਾ ਤੈਨੂੰ ਕੀ ਲੱਗਦਾ ਏ? ਤਾਂ ਉਹ ਕਹਿੰਦਾ ਵੀ ਬਿਲਕੁਲ, ਉਸ ਤੋਂ ਪਹਿਲਾਂ ਮੇਰਾ ਕਦੇ ਸਿਰ ਦਰਦ ਨਹੀਂ ਸੀ ਕੀਤਾ, ਪਰ ਹੁਣ ਮੈਂ ਆਪਣੀ ਉਂਗਲ ਦੇ ਵਿੱਚ ਛੱਲਾ ਪਾ ਲਿਆ ਤੇ ਹੁਣ ਮੇਰਾ ਸਿਰ ਦਰਦ ਠੀਕ ਹੋ ਗਿਆ। ਹੁਣ ਅਜਿਹਾ ਕਿਉਂ ਹੋਇਆ? ਅਸਲ ਦੇ ਵਿੱਚ ਕੀ ਹੈ ਕਿ ਉਹ ਤਾਕਤ ਜਿਹੜੀ ਹੈ ਉਹ ਵਿਸ਼ਵਾਸ ਦੇ ਵਿੱਚ ਹੈ। ਉਹ ਵਿਸ਼ਵਾਸ ਅਸੀਂ ਛੱਲੇ ਦੇ ਵਿੱਚ ਕਰ ਲਿਆ। ਉਹੀ ਵਿਸ਼ਵਾਸ ਜੇਕਰ ਅਸੀਂ ਆਪਦੇ ਆਪ ਤੇ ਕਰ ਲਈਏ ਤਾਂ ਤੁਸੀਂ ਦੇਖੋ ਕਿ ਇੱਕ ਐਕਸਟਰਾ ਆਰਡੀਨਰੀ ਜਿਹੜੀ ਪਾਵਰ ਹੈ ਸਾਡੇ ਕੋਲੇ ਆ ਜਾਵੇਗੀ। ਉਹ ਪਾਵਰ ਜਿਹੜੀ ਹੈ ਉਹ ਵਿਸ਼ਵਾਸ ਦੀ ਪਾਵਰ ਹੈ ਅਤੇ ਅਸੀਂ ਉਹ ਵਿਸ਼ਵਾਸ ਕਿਤੇ ਹੋਰ ਰੱਖ ਕੇ ਆਪਣੇ ਆਪਣੀ ਜਿਹੜੀ ਮਨੋਵਿਗਿਆਨਕ ਲੋੜ ਹੈ ਉਹ ਸਮਝ ਲੈਂਦੇ ਹਾਂ। ਜਾਂ ਜਿਵੇਂ ਮੰਨ ਲਵੋ ਕਿ ਆਹ ਜੋ ਮੇਰੇ ਅੱਖਾਂ ਤੇ ਐਨਕ ਲਾਈ ਹੋਈ ਹੈ, ਤੁਹਾਨੂੰ ਕੀ ਲੱਗਦਾ ਹੈ ਕਿ ਇਸ ਦੇ ਵਿੱਚ ਕੀ ਹੈ? ਇਸ ਦੇ ਵਿੱਚ ਤੁਹਾਨੂੰ ਲੱਗਦਾ ਹੋਵੇਗਾ ਕਿ ਇਸ ਦੇ ਵਿੱਚ ਗਲਾਸ ਹੈ, ਪਰ ਤੁਹਾਨੂੰ ਮੈਂ ਦਿਖਾਵਾਂ, ਇਸ ਦੇ ਵਿੱਚ ਗਲਾਸ ਨਹੀਂ ਹੈਗੇ। ਆਹ ਦੇਖੋ, ਇਹਦੇ ਵਿੱਚ ਗਲਾਸ ਨਹੀਂ ਹੈ, ਇਹ ਮੈਂ ਵੈਸੇ ਹੀ ਲਾਈ ਹੋਈ ਹੈ। ਤਾਂ ਦੇਖਣ ਨੂੰ ਇੰਜ ਲੱਗਦਾ ਹੈ ਕਿ ਇਸ ਦੇ ਵਿੱਚ ਗਲਾਸ ਹੈ। ਕਿਉਂ? ਕਿਉਂਕਿ ਤੁਹਾਨੂੰ ਲੱਗਦਾ ਹੈ ਕਿ ਜੋ ਫਰੇਮ ਹੈ ਤਾਂ ਫਰੇਮ ਦੇ ਨਾਲ ਇਸ ਦੇ ਵਿੱਚੋਂ ਗਲਾਸ ਵੀ ਹੋਵੇਗਾ। ਤਾਂ ਮੈਨੂੰ ਇਹ ਮੇਰੀ ਲੋੜ ਨਹੀਂ ਹੈ। ਜਦੋਂ ਮੈਂ ਹੁਣ ਇਸ ਟਾਈਮ ਪੜ੍ਹ ਨਹੀਂ ਰਿਹਾ ਹੈਗਾ, ਤਾਂ ਹੁਣ ਮੈਂ ਸਿਰਫ ਦੂਰ ਦੀ ਨਿਗਾਹ ਦੇ ਲਈ ਜਿਹੜੀ ਹੈ ਮੇਰੀ ਲੋੜ ਨਹੀਂ, ਤਾਂ ਕਰਕੇ ਮੈਂ ਸਿਰਫ ਫਰੇਮ ਲਗਾਇਆ ਹੋਇਆ ਸੀ। ਤਾਂ ਐਂ ਜਿਹੜਾ ਹੈ ਤਾਂ ਤੁਹਾਨੂੰ, ਕਿਉਂਕਿ ਇਹ ਵਿਸ਼ਵਾਸ ਹੈ ਤੁਹਾਡੇ ਵਿੱਚ ਕਿ ਜੇ ਫਰੇਮ ਹੈ ਤਾਂ ਵਿੱਚ ਗਲਾਸ ਵੀ ਹੋਵੇਗਾ। ਧਰਮ ਜਿਹੜਾ ਹੈ ਜਾਂ ਵਿਸ਼ਵਾਸ ਜਿਹੜਾ ਹੈ ਜਾਂ ਅਕੀਦਾ ਜਿਹੜਾ ਹੈ, ਉਹ ਕਿਸ ਤਰੀਕੇ ਨਾਲ ਕੰਮ ਕਰਦਾ ਹੈ? ਤਾਂ ਆਪਾਂ ਜਦੋਂ ਦਾਰਸ਼ਨਿਕਤਾ ਨੂੰ ਦੇਖਦੇ ਹਾਂ, ਦਰਸ਼ਨ ਸ਼ਾਸਤਰ ਨੂੰ ਦੇਖਦੇ ਹਾਂ, ਤਾਂ ਉਸ ਦੇ ਵਿੱਚੋਂ ਕੁਝ ਸਵਾਲ ਹਨ, ਉਹਨਾਂ ਦਾ ਜਵਾਬ ਦਿੱਤਾ ਜਾਂਦਾ ਹੈ, ਉਹਨਾਂ ਦੇ ਯਤਨ ਕੀਤਾ ਜਾਂਦਾ ਉਹਨਾਂ ਸਵਾਲਾਂ ਦੇ ਜਵਾਬ ਲੱਭਣ ਦਾ ਦਾਰਸ਼ਨਿਕ ਦੇ ਵੱਲੋਂ। ਦੂਜੇ ਪਾਸੇ ਜਿਹੜਾ ਵਿਗਿਆਨੀ ਹੈ, ਵਿਗਿਆਨੀ ਵੀ ਆਪਦਾ ਜਿਹੜਾ ਖੇਤਰ ਹੈ, ਜੇ ਆਇਨਸਟੀਨ ਹੈ ਤਾਂ ਉਹ ਫਿਜ਼ਿਕਸ ਦੇ ਰੈਲੇਟਿਵਿਟੀ ਜਾਂ ਐਨਰਜੀ ਦਾ ਜਿਹੜਾ ਕਨਸੈਪਟ ਹੈ ਉਸ ਦੇ ਉੱਤੇ ਹੀ ਫੋਕਸ ਕਰੇਗਾ। ਪਰ ਜਦੋਂ ਅਸੀਂ ਮਸਲਾ ਵਿਸ਼ਵਾਸ ਦਾ, ਧਰਮ ਦਾ ਆ ਜਾਂਦਾ ਹੈ, ਤਾਂ ਉਦੋਂ ਅਸੀਂ ਉਮੀਦ ਕਰਦੇ ਹਾਂ ਕਿ ਸਾਡਾ ਜਿਹੜਾ ਧਾਰਮਿਕ ਆਗੂ ਆ ਉਸ ਦੇ ਕੋਲ ਹਰੇਕ ਸਵਾਲ ਦਾ ਜਵਾਬ ਹੋਵੇਗਾ ਅਤੇ ਉਹਨਾਂ ਸਵਾਲਾਂ ਦੇ ਜਵਾਬ ਜਿਨ੍ਹਾਂ ਦੇ ਅਜੇ ਤੱਕ ਨਾ ਵਿਗਿਆਨ ਨੇ, ਨਾ ਦਰਸ਼ਨ ਸ਼ਾਸਤਰੀਆਂ ਨੇ, ਜਿਨ੍ਹਾਂ ਦੇ ਬਾਰੇ ਕੋਈ ਅਜੇ ਤੱਕ ਜਵਾਬ ਨਹੀਂ ਦਿੱਤਾ, ਜਾਂ ਜਵਾਬ ਜਿਹੜੇ ਵੀ ਦਿੱਤੇ ਹਨ ਤਾਂ ਅੰਦਾਜ਼ੇ ਜਾਂ ਅਨੁਮਾਨ ਲਗਾਏ ਹਨ, ਤਾਂ ਉਹਨਾਂ ਸਵਾਲਾਂ ਦੇ ਜਵਾਬ ਵੀ ਇੱਕ ਧਾਰਮਿਕ ਆਗੂ ਦੇ ਕੋਲ ਹੋਣੇ ਜ਼ਰੂਰੀ ਸਮਝੇ ਜਾਂਦੇ ਨੇ। ਧਰਤੀ ਕਿਵੇਂ ਬਣੀ, ਕਦੋਂ ਬਣੀ, ਕਿਵੇਂ ਖਤਮ ਹੋਵੇਗੀ, ਕਦੋਂ ਖਤਮ ਹੋਵੇਗੀ, ਆਤਮਾ ਹੈ, ਪਰਮਾਤਮਾ ਹੈ, ਜਾਂ ਜੋ ਜਾਦੂਮਈ ਸ਼ਕਤੀਆਂ, ਜੋ ਆਤਮਿਕ ਸ਼ਕਤੀਆਂ, ਅਧਿਆਤਮਿਕ ਸ਼ਕਤੀਆਂ, ਕੀ ਉਹਨਾਂ ਦੀ ਕੋਈ ਹੋਂਦ ਹੈ ਜਾਂ ਨਹੀਂ ਹੈ? ਇਸ ਦੇ ਬਾਰੇ ਦਾਰਸ਼ਨਿਕ ਪੂਰੀ ਤਰ੍ਹਾਂ ਕੁਝ ਵੀ ਨਹੀਂ ਕਹਿ ਸਕਦਾ, ਇਸ ਕਰਕੇ ਉਹ ਖਾਮੋਸ਼ ਰਹਿੰਦਾ ਹੈ। ਇਸ ਦੇ ਬਾਰੇ ਵਿਗਿਆਨ ਜਿਹੜਾ ਹੈ ਉਹ ਖੋਜ ਪੜਤਾਲ ਕਰ ਰਿਹਾ ਹੈ, ਇਸ ਕਰਕੇ ਉਹ ਖਾਮੋਸ਼ ਹੈ। ਧਰਮ ਦੇ ਮਸਲੇ ਦੇ ਵਿੱਚ ਖਾਮੋਸ਼ੀ ਕਿਸੇ ਵੀ ਪੱਧਰ ਤੇ ਨਹੀਂ ਹੁੰਦੀ। ਉਸ ਦੇ ਵਿੱਚ ਧਾਰਮਿਕ ਆਗੂ ਨੂੰ ਸਾਰੇ ਗੈਪ ਜਿਹੜੇ ਨੇ, ਸਾਰੇ ਜਿਹੜੇ ਖਲਾ ਖਾਲੀ ਸਥਾਨ ਹੈ, ਉਹ ਭਰਨੇ ਪੈਂਦੇ ਨੇ, ਕਿਉਂਕਿ ਉਸ ਨੂੰ ਆਪਦੇ ਆਪ ਨੂੰ ਅਤੇ ਕਿਸੇ ਹੋਰ ਅਦੁੱਤੀ ਸ਼ਕਤੀ ਨੂੰ ਸਰਬ ਗੁਣ ਸੰਪੰਨ, ਸਰਬ ਕਲਾ ਸਮਰੱਥ ਅਤੇ ਸਰਬ ਵਿਆਪਕ, ਸਰਬ ਗਿਆਨੀ ਅਤੇ ਸਰਬ ਹੋਂਦੀ, ਹਰੇਕ ਜਗ੍ਹਾ ਦੇ ਉੱਤੇ ਹੋਣ ਵਾਲਾ ਜਿਹੜਾ ਹੈ ਉਹ ਸਾਬਤ ਕਰਨਾ ਪੈਂਦਾ ਹੈ। ਅਤੇ ਇਹ ਧਰਮ ਨੂੰ ਮੰਨਣ ਵਾਲੇ ਜਿਹੜੇ ਹਨ, ਉਹਨਾਂ ਨੂੰ ਵੀ ਇਸ ਗੱਲ ਦੇ ਉੱਤੇ ਵਿਸ਼ਵਾਸ ਕਰਨਾ ਪੈਂਦਾ ਹੈ ਕਿ ਜੋ ਕੁਝ ਵੀ ਸਾਨੂੰ ਧਾਰਮਿਕ ਆਗੂ ਨੇ ਆਖਿਆ, ਸਿਖਾਇਆ, ਉਹ ਬਿਲਕੁਲ ਸਹੀ ਹੈ। ਤਾਂ ਖੈਰ, ਇਹਦੇ ਵਿੱਚੋਂ ਸਹੀ ਕੀ ਹੈ, ਗਲਤ ਕੀ ਹੈ, ਇਸ ਦਾ ਅੰਤਮ ਨਿਰਣਾ ਕਦੇ ਵੀ ਨਹੀਂ ਹੋ ਸਕਦਾ। ਤੇ ਜੇ ਹੋਊਗਾ ਵੀ ਤੇ ਉਦੋਂ ਤੱਕ ਪਤਾ ਨਹੀਂ ਆਪਾਂ ਰਹਿਣਾ ਏ ਤੇ ਜਾਂ ਨਹੀਂ ਰਹਿਣਾ। ਪਰ ਇਹ ਜਿਹੜੇ ਮਸਲੇ ਨੇ, ਇਹ ਗੰਭੀਰ ਨੇ, ਪਰ ਇਹਨਾਂ ਦੇ ਵਿੱਚ ਜਿਹੜਾ ਹੈ ਹਰੇਕ ਵਿਅਕਤੀ ਦਾ ਇੰਟਰਸਟ ਹੁੰਦਾ ਹੈ, ਹਰੇਕ ਵਿਅਕਤੀ ਦੀ ਇਹਨਾਂ ਦੇ ਵਿੱਚ ਰੁਚੀ ਹੁੰਦੀ ਹੈ, ਕਿਉਂਕਿ ਜੀਵਨ ਨੂੰ, ਸਮਾਜ ਨੂੰ, ਪਰਾਭੌਤਕੀ ਤੇ ਭੌਤਿਕੀ ਸ਼ਕਤੀਆਂ ਨੂੰ, ਤਾਕਤਾਂ ਨੂੰ ਸਮਝਣ ਦੇ ਬਾਰੇ ਭੁਲੇਖੇ, ਭਰਮ ਭੁਲੇਖੇ ਜਿਹੜੇ ਵਿੱਚ ਸਾਡੇ ਮਨ ਵਿੱਚ ਅੰਧ ਵਿਸ਼ਵਾਸ, ਵਹਿਮ ਭਰਮ ਬੈਠੇ ਹੋਏ ਨੇ, ਉਹ ਕੀ ਸਾਡੇ ਦਿਮਾਗ ਦੇ ਵਿੱਚੋਂ ਕਦੇ ਨਿਕਲਣਗੇ ਜਾਂ ਨਹੀਂ ਨਿਕਲਣਗੇ? ਇਹ ਸਵਾਲ ਵੱਡੇ ਸਵਾਲ ਨੇ, ਇਹਨਾਂ ਦੇ ਉੱਤੇ ਫੇਰ ਕਦੇ ਗੱਲ ਕਰਾਂਗੇ। ਵੀਡੀਓ ਤੁਸੀਂ ਅੰਤ ਤੱਕ ਵੇਖੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਕਲਾ, ਸਮਾਜ, ਸਾਹਿਤ ਤੇ ਸੱਭਿਆਚਾਰ ਨਾਲ ਸੰਬੰਧਿਤ ਹੋਰ ਅਜਿਹੇ ਵੀਡੀਓ ਵੇਖਣ ਲਈ ਤੁਸੀਂ ਬਣੇ ਰਹੋ ਅਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ, ਬਿਲਕੁਲ ਮੁਫਤ ਹੈ। ਸਤਿ ਸ੍ਰੀ ਅਕਾਲ।